ਪ੍ਰਵਿੰਦਰ ਕੁਮਾਰ ਭਾਰਤੀ ਜੀ ਅੱਜ ਗੁਰਦਾਸਪੁਰ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਜੋ ਕਿ ਮੀਤ ਪ੍ਰਧਾਨ ਨੇ ਐਸਸੀ ਐਸਟੀ ਬੀਸੀ ਯੂਨੀਅਨ ਦੇ ਟੀਚਿੰਗ ਡਿਪਾਰਟਮੈਂਟ ਦੇ। ਅੱਜ ਗੁਰਦਾਸਪੁਰ ਦੇ ਅੰਦਰ ਇੱਕ ਕੈਡਰ ਕੈਂਪ ਲਗਾਇਆ ਗਿਆ ਪੂਨਾ ਐਕਟ ਦੇ ਉੱਪਰ, ਜਿਹਦੇ ਅੰਦਰ ਰਿਜ਼ਰਵੇਸ਼ਨ ਪਾਲਿਸੀ ਦੀ ਮਹੱਤਤਾ ਦੇ ਬਾਰੇ ਦੱਸਿਆ ਗਿਆ। ਹੁਣ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਸਰ, ਅੱਜ ਤੁਸੀਂ ਗੁਰਦਾਸਪੁਰ ਚ ਆਏ ਹੋ ਤੇ ਗੁਰਦਾਸਪੁਰ ਦੇ ਅੰਦਰ ਕੀ ਵਿਸ਼ੇਸ਼ਤਾ ਤੇ ਕੀ ਕਮੀਆਂ ਨਜ਼ਰ ਆਈਆਂ ਨੇ?
ਜੀ, ਅੱਜ ਸਾਡੀ ਗੁਰਦਾਸਪੁਰ ਦੀ ਟੀਮ ਵੱਲੋਂ ਐਸਸੀ/ਬੀਸੀ ਟੀਚਰ ਯੂਨੀਅਨ ਪੰਜਾਬ ਦੇ ਮਾਧਿਅਮ ਰਾਹੀਂ ਕੇਡਰ ਕੈਂਪ ਰੱਖਿਆ ਗਿਆ ਸੀ। ਕੇਡਰ ਕੈਂਪ ਦਾ ਜਿਹੜਾ ਥੀਮ ਸੀ, ਉਹ ਸੀ ਪੂਨਾ ਪੈਕਟ ਤੇ ਰਿਜ਼ਰਵੇਸ਼ਨ ਪਾਲਿਸੀ, ਜਿਹਦੇ ਵਿੱਚ ਅਸੀਂ ਪੂਨਾ ਪੈਕਟ ਦੇ ਉੱਤੇ ਸਾਡੇ ਸਾਥੀਆਂ ਨੇ, ਸਾਡੇ ਐਕਸ ਪ੍ਰੈਜ਼ੀਡੈਂਟ ਸਾਹਿਬ ਨੇ ਬੜਾ ਵਿਸਥਾਰਪੂਰਵਕ ਗੱਲ ਕੀਤੀ ਤੇ ਮੇਰਾ ਟੌਪਿਕ ਸੀਗੀ ਰਿਜ਼ਰਵੇਸ਼ਨ ਪਾਲਿਸੀ। ਤੇ ਮੈਂ ਬੜੀ ਜ਼ਿੰਮੇਵਾਰੀ ਨਾਲ ਇਹ ਗੱਲ ਕਹਿ ਸਕਦਾ ਹਾਂ ਵੀ ਪੰਜਾਬ ਦੇ ਵਿੱਚ ਅੱਜ ਤੱਕ, ਜਦੋਂ ਤੋਂ ਇਹ ਦੇਸ਼ ਆਜ਼ਾਦ ਹੋਇਆ ਹੈ, ਅੱਜ ਤੱਕ ਰਿਜ਼ਰਵੇਸ਼ਨ ਪਾਲਿਸੀ ਕਦੇ ਵੀ ਨਿਯਮਾਂ ਅਨੁਸਾਰ ਲਾਗੂ ਨਹੀਂ ਕੀਤੀ ਗਈ ਹੈ। ਸੋ ਸਾਡਾ ਮਕਸਦ ਇੰਨਾ ਹੈ ਵੀ ਆਪਾਂ ਜਿਵੇਂ ਸਮੇਂ-ਸਮੇਂ ਤੇ ਜਥੇਬੰਦਕ ਮਾਧਿਅਮ ਰਾਹੀਂ ਸਰਕਾਰ ਦੇ ਨੁਮਾਇੰਦਿਆਂ ਨੂੰ ਜਾਂ ਮਿਨਿਸਟਰਸ ਨੂੰ ਆਪਣਾ ਪੱਖ ਰੱਖਦੇ ਹਾਂ ਵੀ ਰਿਜ਼ਰਵੇਸ਼ਨ ਪਾਲਿਸੀ ਨੂੰ ਨਿਯਮਾਂ ਅਨੁਸਾਰ ਲਾਗੂ ਕਰੀਏ, ਉੱਥੇ ਅਸੀਂ ਆਪਣੇ ਸਮਾਜ ਨੂੰ ਜਾਂ ਆਮ ਜਨਤਾ ਨੂੰ ਵੀ ਇਹ ਜਾਣਕਾਰੀ ਦਿੰਦੇ ਹਾਂ ਕਿ ਰਿਜ਼ਰਵੇਸ਼ਨ ਪਾਲਿਸੀ ਲਾਗੂ ਕਰਨ ਦੇ ਵਿੱਚ ਕਿੱਥੇ-ਕਿੱਥੇ ਗੜਬੜ ਕੀਤੀ ਜਾ ਰਹੀ ਹੈ, ਕਿੱਥੇ-ਕਿੱਥੇ ਮਾਨਯੋਗ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਕੇਸਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ। ਇਹ ਸਾਡਾ ਮਕਸਦ ਸੀਗਾ ਜੀ।
ਭਾਰਤੀ ਜੀ, ਜੇ ਮੈਂ ਪੁੱਛਣਾ ਚਾਹਾਂ ਕਿ ਆਪ ਜੀ ਦੀ ਕਿੰਨੀ ਸਰਵਿਸ ਹੋ ਗਈ ਹੈ?
ਜੀ, ਮੈਂ ਲਗਭਗ 14 ਤੋਂ 15 ਸਾਲ ਦੀ ਮੇਰੀ ਜੌਬ ਹੈਗੀ ਹੈ, ਬਟ ਮੈਂ ਤੁਹਾਡੇ ਜਾਣਕਾਰੀ ਹਿੱਤ ਦੱਸ ਰਿਹਾ ਹਾਂ ਵੀ ਮੈਂ ਜੌਬ ਵਿੱਚ ਆਉਣ ਤੋਂ ਪਹਿਲਾਂ, ਕਿਉਂਕਿ ਮੇਰਾ ਜੋ ਪਰਿਵਾਰ ਹੈ ਉਹ ਬਾਬਾ ਸਾਹਿਬ ਅੰਬੇਡਕਰ ਦੇ ਮਿਸ਼ਨ ਨਾਲ ਚੱਲਦਾ ਰਿਹਾ ਹੈ ਤੇ ਮੈਨੂੰ ਬਚਪਨ ਤੋਂ ਇਹ ਗੁੜ੍ਹਤੀ ਮਿਲੀ ਹੈ ਤੇ ਮੈਂ ਜੌਬ ਵਿੱਚ ਆਉਣ ਤੋਂ ਪਹਿਲਾਂ ਰਿਜ਼ਰਵੇਸ਼ਨ ਪਾਲਿਸੀ ਪ੍ਰਤੀ ਪੂਰੀ ਤਰ੍ਹਾਂ ਅਵੇਅਰ ਸੀ ਤੇ ਮੈਂ ਆਪਣੀ ਖੁਦ ਦੀ ਜੌਬ ਵੀ ਖੁਦ ਫਾਈਟ ਕਰਕੇ ਹਾਸਲ ਕੀਤੀ ਹੈਗੀ।
ਭਾਰਤੀ ਜੀ, ਜਿਹੜੀ ਤੁਸੀਂ 15 ਤੋਂ 20 ਸਾਲ ਦਾ ਲਗਭਗ ਤੁਹਾਡਾ ਤਜਰਬਾ ਹੈਗਾ, ਇਹਦੇ ਦੌਰਾਨ ਤੁਸੀਂ ਵੱਖ-ਵੱਖ ਸਰਕਾਰਾਂ ਨੂੰ ਦੇਖਿਆ।
ਜੀ।
ਕੀ ਇਹ ਸਾਰੀਆਂ ਸਰਕਾਰਾਂ ਦਾ ਨਜ਼ਰੀਆ ਇੱਕੋ ਜਿਹਾ ਰਿਹਾ ਰਿਜ਼ਰਵੇਸ਼ਨ ਪਾਲਿਸੀ ਦੇ ਪ੍ਰਤੀ?
ਨਜ਼ਰੀਆ ਇੱਕੋ ਜਿਹਾ ਨਹੀਂ ਕਹਾਂਗਾ ਮੈਂ, ਥੋੜਾ ਜਿਹਾ ਤੇ ਐਡਵਾਂਸ ਤੁਹਾਨੂੰ ਦੱਸ ਦਿੰਦਾ ਵੀ ਜਿਹੜੀ ਵੀ ਸਰਕਾਰ ਆਈ ਹੈ, ਉਹਨੇ ਬੇਸ਼ੱਕ ਵਾਅਦੇ ਬਹੁਤ ਕੀਤੇ ਆ ਵੀ ਅਸੀਂ ਇਸ ਕਮਿਊਨਿਟੀ ਨੂੰ, ਐਸਸੀ ਜਾਂ ਦਲਿਤ ਕਮਿਊਨਿਟੀ ਦੇ ਬੈਨੀਫਿਟ ਦੇ ਲਈ ਜਾਂ ਵੈਲਫੇਅਰ ਦੇ ਲਈ ਵਰਕ ਕਰਾਂਗੇ, ਬਟ ਹਰ ਵਾਰ ਸਰਕਾਰ ਅੱਗੇ ਵੱਧ ਕੇ ਹੀ ਘਾਣ ਕਰਨ ਦੇ ਵਿੱਚ ਕਾਮਯਾਬ ਹੋਈ ਹੈ। ਤੇ ਮੈਂ ਅੱਜ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ ਵੀ ਸਰਕਾਰ ਜੋ ਮੌਜੂਦਾ ਸਰਕਾਰ ਹੈ, ਇਹਦੇ ਵਿੱਚ ਵੀ ਰਿਜ਼ਰਵੇਸ਼ਨ ਪਾਲਿਸੀ ਦਾ ਘਾਣ ਬਹੁਤ ਵੱਡੇ ਪੱਧਰ ਤੇ ਚੱਲ ਰਿਹਾ ਹੈ। ਤੁਹਾਡੇ ਧਿਆਨ 'ਚ ਮੈਂ ਇੱਕ ਜਾਣਕਾਰੀ ਸਾਂਝੀ ਕਰਦਾ ਵੀ ਮੌਜੂਦਾ ਸਮੇਂ ਦੋ ਭਰਤੀਆਂ ਪੰਜਾਬ ਸਰਕਾਰ ਦੇ ਵਿੱਚ ਟੀਚਿੰਗ ਡਿਪਾਰਟਮੈਂਟ ਚੱਲ ਰਹੀਆਂ ਹੈ, ਜਿਹਦੇ ਵਿੱਚ ਇੱਕ ਭਰਤੀ ਹੈ 2364, ਦੂਜੀ ਹੈ 5994 ਦੀ। 2364 ਦੇ ਵਿੱਚ ਕੋਰਟ ਵੱਲੋਂ ਡਾਇਰੈਕਸ਼ਨਸ ਹੈਗੀਆਂ, ਇੱਕ ਕੇਸ ਹੈਗਾ ਗੁਰਪ੍ਰੀਤ ਸਿੰਘ ਵਰਸਸ ਸਟੇਟ ਆਫ ਪੰਜਾਬ, 10675 CWP number 2020 ਦੇ ਵਿੱਚ। ਇਸ ਜਜਮੈਂਟ ਦੇ ਆਧਾਰ ਤੇ ਰਿਜ਼ਰਵੇਸ਼ਨ ਪਾਲਿਸੀ ਫੋਲੋ ਕਰਨ ਲਈ ਮਾਨਯੋਗ ਕੋਰਟ ਵੱਲੋਂ ਡਾਇਰੈਕਸ਼ਨ ਸੀਗੀਆਂ, ਜਿਹਨੂੰ ਕਿ 2023 ਦੇ ਵਿੱਚ ਖੁਦ ਚੀਫ ਸੈਕਟਰੀ ਪੰਜਾਬ ਦੀ ਅਗਵਾਈ ਦੇ ਵਿੱਚ ਮੀਟਿੰਗ ਹੁੰਦੀ ਹੈ, ਜਿਹਦੇ ਵਿੱਚ ਵੈਲਫੇਅਰ ਮਿਨਿਸਟਰ, ਜੋ ਕਿ ਸਕਸ਼ਮ ਡਿਪਾਰਟਮੈਂਟ ਹੈ ਰਿਜ਼ਰਵੇਸ਼ਨ ਨੂੰ ਇੰਪਲੀਮੈਂਟ ਕਰਵਾਉਣ ਦੇ ਲਈ, ਉਹ ਖੁਦ ਹਾਜ਼ਰ ਹੈ, ਉਹਦੇ ਸਕੱਤਰ ਹਾਜ਼ਰ ਹੈਗੇ ਆ ਤੇ then education department ਦੇ ਸਕੱਤਰ ਹਾਜ਼ਰ ਹੈਗੇ ਆ ਉਸ ਮੀਟਿੰਗ ਦੇ ਵਿੱਚ, ਰਿਕਰੂਟਮੈਂਟ ਬੋਰਡ ਦੇ ਵਿੱਚ ਹਾਜ਼ਰ ਹੈਗਾ ਹੈ, ਪਰਸੋਨਲ ਡਿਪਾਰਟਮੈਂਟ ਦੇ ਵਿੱਚ ਹਾਜ਼ਰ ਹੈਗਾ ਹੈ। ਕੁੱਲ ਮਿਲਾ ਕੇ ਜਿਨ੍ਹਾਂ ਨੇ ਪਾਲਿਸੀ ਮੇਕਰ ਅਤੇ ਉਹਨੂੰ ਇੰਪਲੀਮੈਂਟ ਕਰਨਾ, ਸਾਰੇ ਡਿਪਾਰਟਮੈਂਟ ਹਾਜ਼ਰ ਹੈਗੇ ਆ। ਤੇ ਉੱਥੇ ਫੈਸਲਾ ਹੁੰਦਾ ਹੈ ਵੀ ਜਿਹੜੀ ਅੱਜ ਤੋਂ ਬਾਅਦ ਜਿਹੜੀ ਵੀ ਹੁਣ ਭਰਤੀ ਅਸੀਂ ਕਰਾਂਗੇ, ਉਹਦੇ ਵਿੱਚ ਆਪਾਂ ਇਸ ਕੇਸ ਦੀਆਂ ਡਾਇਰੈਕਸ਼ਨ ਜੋ ਆਈਆਂ ਹਨ, ਉਹਦੇ ਅਕੋਰਡਿੰਗ ਕਰਾਂਗੇ। ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਵੀ ਅਸੀਂ ਵੀ ਲਗਾਤਾਰ ਜਦੋਜਹਿਦ ਕਰ ਰਹੇ ਹਾਂ, ਜਿਹੜੇ ਬੱਚੇ ਭਰਤੀ ਹੋਣ ਵਾਲੇ ਆ, ਜਿਹੜੇ ਕਿ ਬਿਲਕੁਲ ਕਲੀਅਰ ਹੈ ਵੀ ਇਹਨਾਂ ਬੱਚਿਆਂ ਦਾ ਨੰਬਰ ਆਣਾ, ਇਹਨੂੰ ਅਪਾਇੰਟਮੈਂਟ ਆਰਡਰ ਮਿਲਣੇ ਹੈ, ਅੱਜ ਵੀ ਉਹਨਾਂ ਨੂੰ ਸੰਘਰਸ਼ ਦੇ ਰਸਤੇ ਚੱਲਣਾ ਪੈ ਰਿਹਾ ਹੈ।
ਇਹ ਜਿਹੜੀਆਂ ਦੋ ਜੱਜਮੈਂਟਾਂ ਹੁਣ ਆਪ ਜੀ ਨੇ ਦੱਸੀਆਂ ਨੇ, ਕੀ ਤੁਸੀਂ ਮੌਜੂਦਾ ਜਿਹੜੇ ਪੰਜਾਬ ਦੇ ਚੀਫ ਸੈਕਟਰੀ ਨੇ, ਉਹਨਾਂ ਨੂੰ ਕੋਈ ਡੈਲੀਗੇਸ਼ਨ ਹੁਣ ਤੱਕ ਮਿਲਿਆ?
ਡੈਫੀਨਿਟਲੀ ਸਰ, ਜੋ ਸਾਡੇ ਖੁਦ ਸਿੱਖਿਆ ਸਕੱਤਰ ਆ, ਸਾਡੀ 2 ਦਿਨ ਪਹਿਲਾਂ ਉਹਨਾਂ ਨਾਲ ਮੀਟਿੰਗ ਹੋਈ ਹੈ ਤੇ ਮੈਨੂੰ ਬੜੀ ਹੈਰਾਨੀ ਹੋਈ ਹੈ ਵੀ ਇਹ ਕੇਸ 2020 ਦਾ ਹੈਗਾ ਹੈ ਤੇ ਇੱਕ ਕੇਸ 2024-25 ਦੇ ਵਿੱਚ ਫਾਈਨਲ ਹੁੰਦਾ ਹੈ, ਜਿਹੜਾ ਕਿ EWS ਨਾਲ ਸੰਬੰਧਿਤ ਸੀਗਾ। ਮੈਟਰ ਦੋਨੋਂ ਸੇਮ ਹੈਗੇ ਹੈ, reserve category SC, ST, BC, OBC category ਨੇ ਵੀ ਸ਼ਿਫਟਿੰਗ ਹੋਣਾ ਸੀਗਾ ਉੱਪਰ ਤੇ ਸੇਮ ਐਜ਼ EWS ਦੇ ਕੈਂਡੀਡੇਟਸ ਨੂੰ ਸ਼ਿਫਟ ਹੋਣਾ ਸੀਗਾ। 3-4 ਸਾਲ ਪਹਿਲਾਂ ਵਾਲਾ ਕੇਸ ਜਿਹੜਾ ਸਾਡੇ ਫੇਵਰ 'ਚ ਹੈਗਾ, ਸਾਡੀ ਕਮਿਊਨਿਟੀ ਦੇ ਫੇਵਰ 'ਚ ਹੈਗਾ, ਉਹਨੂੰ ਇੰਪਲੀਮੈਂਟ ਨਹੀਂ ਕੀਤਾ ਗਿਆ, ਜਿਹੜਾ ਕਿ 2-5 ਸਾਲ ਬਾਅਦ ਜਜਮੈਂਟ ਆਉਂਦੀ ਹੈ, ਉਹ ਕੇਸ ਨੂੰ ਰਾਤੋਂ ਰਾਤ ਇੰਪਲੀਮੈਂਟ ਕਰ ਦਿੱਤਾ ਜਾਂਦਾ ਹੈ।
34% ਦਾ ਬਹੁਤ ਵੱਡਾ ਇੱਕ ਅੰਕੜਾ ਜਿਹੜਾ ਪੰਜਾਬ ਦੇ ਅੰਦਰ ਦਲਿਤ ਭਾਈਚਾਰਾ, ਤੇ ਜੇ BC ਨੂੰ ਮਿਲਾ ਲਈਏ ਤੇ ਫਿਰ ਹੋਰ ਵੱਧ ਜਾਂਦਾ ਹੈ, 67% ਹੋ ਜਾਂਦਾ।
ਲਗਭਗ 67%। ਜੀ।
ਤੇ ਜੇ ਇਹ ਦੋ ਐਸਸੀ ਤੇ BC ਦਾ ਜਿਹੜਾ ਵਾ ਬੈਕਲੌਗ ਨਹੀਂ ਜੇ ਪੂਰਾ ਹੋਇਆ, ਤਾਂ ਮੈਂ ਇੱਕ ਸਵਾਲ ਆਪ ਜੀ ਨੂੰ ਕੀਤਾ ਕਿ ਇਸ ਸੰਬੰਧ ਵਿੱਚ ਜਿਹੜੇ ਨਵੇਂ ਚੀਫ ਸੈਕਟਰੀ ਉਹਨਾਂ ਨੂੰ ਮਿਲੇ ਹੋ ਤੁਸੀਂ ਪੰਜਾਬ ਦੇ?
ਹਾਂ, ਨਵੇਂ ਚੀਫ ਸੈਕਟਰੀ ਸਾਹਿਬ ਬੇਸ਼ੱਕ ਅਸੀਂ ਜੀ, ਜੇ ਬੇਸ਼ੱਕ ਅਸੀਂ ਸਰਕਾਰ ਵੀ ਇਹ ਦਾਅਵਾ ਕਰਦੀ ਹੈ ਬਈ ਸਰਕਾਰ ਹੈ ਜਿਹੜੀ ਉਹ ਪਿੰਡਾਂ ਤੇ ਚੱਲੇਗੀ, ਪਿੰਡਾਂ ਦੀ ਸੱਥਾਂ ਤੋਂ ਚੱਲੇਗੀ, ਪਰ ਸਾਡਾ ਪਰਸਨਲ ਐਕਸਪੀਰੀਅੰਸ ਹੈ ਵੀ ਅੱਜ ਵੀ ਅਧਿਕਾਰੀਆਂ ਨੂੰ ਮਿਲਣਾ ਇੱਕ ਬਹੁਤ ਵੱਡੀ ਰੁਕਾਵਟ ਹੈ।
KR Sinha ਜੀ ਦੀ ਗੱਲ ਕਰ ਰਿਹਾ ਮੈਂ।
ਅਧਿਕਾਰੀਆਂ ਤੱਕ ਮਿਲਣ ਲਈ ਜਿਹੜੇ ਸਾਨੂੰ ਪਾਸ ਬਣਾਉਣੇ ਪੈਂਦੇ ਆ, ਉਹ ਪਾਸ ਤੁਹਾਨੂੰ ਕੋਈ ਗਾਰੰਟੀ ਨਹੀਂ ਹੈ ਕਿ ਵੀ 2 ਦਿਨ ਚ ਬਣ ਜਾਏਗਾ, 3 ਦਿਨ ਚ ਬਣੇਗਾ ਜਾਂ 4 ਦਿਨ ਚ ਬਣੇਗਾ।
ਜਿਹੜੀ ਮਿਲਣ ਦੀ ਪ੍ਰਕਿਰਿਆ ਉਹ ਹੀ ਬੜੀ ਔਖੀ ਆ, ਕੰਮ ਦੀ ਤੇ ਬਾਅਦ ਦੀ ਗੱਲ ਆ।
ਦੇਖੋ ਸਰ, ਚਾਹੀਦਾ ਤਾਂ ਇਹ ਹੈ, ਜੇਕਰ ਸਰਕਾਰ ਲੋਕ ਹਿਤੈਸ਼ੀ ਹੈ, ਉਹਨੂੰ ਤਾਂ ਖੁਦ ਇਨਵੀਟੇਸ਼ਨ ਦੇਣਾ ਚਾਹੀਦਾ ਹੈ ਵੀ ਜੋ ਵੀ ਕਿਸੇ ਨੂੰ ਸਮੱਸਿਆ ਹੈਗੀ ਹੈ, ਆਪਣੇ ਜਥੇਬੰਦਕ ਪੱਧਰ ਤੇ ਆ ਕੇ ਸਾਡੇ ਧਿਆਨ 'ਚ ਲਿਆਓ ਤਾਂ ਕਿ ਅਸੀਂ ਹੱਲ ਕਰੀਏ। ਪਰ ਇੱਥੇ ਉਲਟ ਹੋ ਰਿਹਾ ਹੈ, ਇੱਥੇ ਜਥੇਬੰਦੀਆਂ ਨੂੰ ਮਿਲਣ ਦਾ ਟਾਈਮ ਹੀ ਨਹੀਂ ਦਿੱਤਾ ਜਾ। ਤੁਸੀਂ ਖੁਦ ਦੇਖੋ ਵੀ ਮੁੱਖ ਮੰਤਰੀ ਪੰਜਾਬ ਵੱਲੋਂ ਹੁਣ ਤੱਕ ਕਿੰਨੀਆਂ ਜਥੇਬੰਦੀਆਂ ਨੂੰ ਮਿਲਣ ਲਈ ਟਾਈਮ ਦਿੱਤਾ ਗਿਆ ਹੈ। ਤੁਹਾਨੂੰ ਮੀਟਿੰਗ ਲੈਣ ਦੇ ਲਈ ਵੀ ਐਜੀਟੇਸ਼ਨ ਕਰਨਾ ਪੈਂਦਾ ਹੈ, ਵੱਡੇ ਵੱਡੇ ਮੁਜ਼ਾਹਰੇ ਕਰਨੇ ਪੈਂਦੇ ਹੈ, ਤੁਹਾਨੂੰ ਫਿਰ ਮੀਟਿੰਗ ਮਿਲ ਜਾਂਦੀ ਹੈ, ਉਹਦੀ ਵੀ ਕੋਈ ਗਾਰੰਟੀ ਨਹੀਂ ਵੀ ਮੀਟਿੰਗ ਹੋਏਗੀ ਜਾਂ ਨਹੀਂ ਹੋਏਗੀ। ਮੋਸਟਲੀ ਮੀਟਿੰਗ ਪੋਸਟਪੋਨ ਹੋ ਜਾਂਦੀ ਹੈ।
ਫਿਰ ਇਹ ਜਿਹੜੀ ਸਰਕਾਰ ਨੇ ਜਿਹੜੀ ਭਗਤ ਸਿੰਘ ਦੀ ਫੋਟੋ ਤੇ ਬਾਬਾ ਅੰਬੇਦਕਰ ਸਾਹਿਬ ਦੀ ਫੋਟੋ ਲਾਈ ਆ, ਇਹਦਾ ਮਤਲਬ ਤੇ ਇਹ ਨਿਕਲਦਾ ਕਿ ਸਰਕਾਰ ਸਿਧਾਂਤਾਂ ਤੋਂ ਪਰੇ ਆ ਕਿਤੇ।
ਦੇਖੋ, ਮੈਂ ਪਹਿਲਾਂ ਹੀ ਕਹਿ ਚੁੱਕਿਆ ਵੀ ਹੁਣ ਤੱਕ ਚਾਹੇ ਅਸੀਂ ਕੋਈ ਵੀ ਸਰਕਾਰ ਪੰਜਾਬ 'ਚ ਦੇਖੀਏ, ਉਹ ਜੇ ਕਹੀਏ ਵੀ ਪੂਰੇ ਪੂਰੇ ਸਿਧਾਂਤਾਂ ਤੇ ਖਰੀ ਉਤਰੀ ਹੈ, ਤਾਂ ਇਦਾਂ ਦੀ ਮੈਨੂੰ ਤਾਂ ਫਿਰ ਤਾਂ ਕੋਈ ਸਰਕਾਰ ਦਿਖੀ ਨਹੀਂ। ਜਿੰਨਾ ਮੈਂ ਪਿੱਛੇ ਪੜ੍ਹਿਆ ਹੈ, ਮੈਂ ਆਪਣੇ ਜਨਮ ਤੋਂ ਪਹਿਲੀਆਂ ਸਰਕਾਰਾਂ ਬਾਰੇ ਵੀ ਪੜ੍ਹਿਆ ਹੈ, ਕੋਈ ਵੀ ਸਰਕਾਰਾਂ ਪੂਰੀਆਂ ਤਾਂ ਖਰੀਆਂ ਨਹੀਂ ਉਤਰੀਆਂ। ਪਰ ਇਸ ਸਰਕਾਰ ਤੋਂ ਸਾਨੂੰ ਉਮੀਦ ਸੀ, ਅੱਜ ਵੀ ਅਸੀਂ ਉਮੀਦ ਕਰਦੇ ਹਾਂ, ਹਲੇ ਵੀ 1.5 ਸਾਲ ਬਾਕੀ ਹੈਗਾ ਹੈ, ਵੀ ਜੋ ਇਹਨਾਂ ਨੇ ਕਮਿਟਮੈਂਟਸ ਕੀਤੀਆਂ ਸੀ, ਉਹ ਕਮਿਟਮੈਂਟਸ ਪੂਰੀਆਂ ਹੋਣੀਆਂ ਚਾਹੀਦੀਆਂ। ਤੁਹਾਡੇ ਧਿਆਨ 'ਚ ਇੱਕ ਹੋਰ ਮੈਂ ਮੈਟਰ ਲਿਆ ਦਿੰਦਾ ਵਾਂ ਵੀ ਇੱਕ ਓਲਡ ਪੈਨਸ਼ਨ ਸਕੀਮ ਹੈ ਸਾਡੀ ਮੁਲਾਜ਼ਮਾਂ ਦੀ।
ਅੱਜ ਦੇ ਟਾਈਮ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਵੀ ਮੈਨੂੰ ਇਹ ਲੱਗਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਬੁਢਾਪਾ ਪੈਨਸ਼ਨ ਹੈ ਉਹ ਵੱਧ ਜਾਏਗੀ ਤੇ ਨਵੇਂ ਜਿਹੜੇ ਮੁਲਾਜ਼ਮ ਹੈਗੇ ਉਹਨਾਂ ਦੀ ਜਿਹੜੀ ਓਲਡ ਇਹਨਾਂ ਨੂੰ ਨਿਊ ਪੈਨਸ਼ਨ ਸਕੀਮ ਦਿੱਤੀ ਜਾ ਰਹੀ ਹੈ, ਉਹਦੀ ਅਮਾਉਂਟ ਘੱਟ ਹੋਏਗੀ। ਤੁਸੀਂ ਯਕੀਨ ਕਰੋਗੇ ਵੀ ਲੱਖ ਰੁਪਇਆ ਸੈਲਰੀ ਲੈਣ ਵਾਲਾ ਵਿਅਕਤੀ ਜਦੋਂ ਰਿਟਾਇਰ ਹੁੰਦਾ ਹੈ ਤਾਂ ਉਹਦੀ ਪੈਨਸ਼ਨ ਜਿਹੜੀ ਹੁੰਦੀ ਹੈ ਉਹ 4000 ਤੋਂ 6000 ਦੇ ਵਿੱਚ ਫਿਕਸ ਹੁੰਦੀ ਹੈਗੀ।
ਭਾਰਤੀ ਜੀ, ਜਿਹੜੀ ਹੈ ਤੁਹਾਡੀ ਕਨਵਰਸੇਸ਼ਨ ਪ੍ਰੈਸ ਨਾਲ ਹੋ ਰਹੀ ਹੈ ਇਸ ਵਕਤ,
ਜੀ,
ਮੈਂ ਇਹ ਕਹਿਣਾ ਚਾਹਾਂਗਾ ਕਿ ਜਿਹੜੇ ਤੁਹਾਡੇ BLO ਦੀ ਡਿਊਟੀ ਲਗਾਈ ਜਾਂਦੀ ਹੈ ਜਾਂ ਟੀਚਰਸ ਕੋਲ ਹੋਰ ਇਲੈਕਸ਼ਨਸ ਦੇ ਵਿੱਚ ਕੰਮ ਲਿਆ ਜਾਂਦਾ, ਤੇ ਜਿਸ ਤਰ੍ਹਾਂ ਹੜ੍ਹਾਂ ਦੇ ਵਿੱਚ ਜਾਂ ਖਾਸ ਤੌਰ ਤੇ ਗੁਰਦਾਸਪੁਰ ਜ਼ਿਲ੍ਹਾ, ਹੁਸ਼ਿਆਰਪੁਰ ਜ਼ਿਲ੍ਹਾ, ਜਲੰਧਰ ਦਾ ਕੁਝ ਭਾਗ, ਕੁਝ ਲੁਧਿਆਣੇ ਦਾ ਭਾਗ, ਕੁਝ ਪਠਾਨਕੋਟ ਜ਼ਿਲ੍ਹੇ ਦਾ ਕਾਫੀ ਹਿੱਸਾ ਜਿਹੜਾ, ਉੱਥੇ ਟੀਚਰਸ ਦੀਆਂ ਡਿਊਟੀਆਂ ਜਿਹੜੀਆਂ ਹੋਰਨਾਂ ਉਹਨਾਂ ਡਿਪਾਰਟਮੈਂਟਾਂ 'ਚ ਲਾਈਆਂ ਜਾਂਦੀਆਂ, ਮਿਸਾਲ ਦੇ ਤੌਰ ਤੇ BLO ਦਾ ਕੰਮ ਲਿਆ ਜਾਂਦਾ, ਕੀ ਇਹ ਵਾਜਬ ਗੱਲ ਹੈ?
ਜੀ। ਦੇਖੋ, ਅਸੀਂ ਜਥੇਬੰਦਕ ਤੌਰ ਤੇ ਐਸਸੀ/ਬੀਸੀ ਅਧਿਆਪਕ ਜਥੇਬੰਦੀ ਵੱਲੋਂ ਇਹਨਾਂ ਡਿਊਟੀਆਂ ਦਾ ਹਮੇਸ਼ਾ ਹੀ ਵਿਰੋਧ ਕਰਦੇ ਰਹੇ। ਸਮੇਂ-ਸਮੇਂ ਤੇ ਅਸੀਂ ਅਧਿਕਾਰੀਆਂ ਨੂੰ ਮਿਲਦੇ ਰਹੇ ਹਾਂ। ਅਸੀਂ ਐਸਡੀਐਮ ਸਾਹਿਬ, ਡੀਸੀ ਸਾਹਿਬਾਨ ਨੂੰ ਬਾਰ-ਬਾਰ ਇਹ ਬੇਨਤੀ ਕਰਦੇ ਹਾਂ ਵੀ ਇਹ ਡਿਊਟੀਆਂ ਨਹੀਂ ਹੋਣੀਆਂ ਚਾਹੀਦੀਆਂ। ਤੁਹਾਡੇ ਕੋਲ ਸ਼ਾਇਦ ਸਿਰਫ ਇੰਨੀ ਗੱਲ ਹੈ ਤੁਹਾਡੇ ਧਿਆਨ 'ਚ ਹੋਏ ਕਿ BLO duty ਲੱਗਦੀ ਹੈ। ਮੈਂ ਤੁਹਾਨੂੰ ਇਹ ਵੀ ਦੱਸ ਸਕਦਾ ਵੀ ਇੱਕ ਸਾਲ ਦੇ ਵਿੱਚ ਐਦਾਂ ਦੇ ਸਾਲ ਵੀ ਆਏ ਜਿੱਥੇ ਇੱਕ ਅਧਿਆਪਕ ਆਪਣੇ ਸਕੂਲ ਤੋਂ BLO duty ਦੇ ਲਈ ਲਗਭਗ 80 ਤੋਂ 100 ਦਿਨ ਦੇ ਵਿੱਚ ਲਗਭਗ ਬਾਹਰ ਰਹਿੰਦਾ ਹੈ। ਤੁਸੀਂ ਆਪਣੇ ਆਪ ਸੋਚੋ ਵੀ ਜਿਹੜਾ ਅਧਿਆਪਕ ਬੱਚਿਆਂ, ਕਿਉਂਕਿ ਅਧਿਆਪਕ ਤਾਂ ਪਹਿਲੇ ਹੀ ਘੱਟ ਘੱਟ ਹੈਗੇ ਆ। ਪ੍ਰਾਇਮਰੀ ਦੇ ਵਿੱਚ ਇਸ ਟਾਈਮ ਇੱਕ ਅਧਿਆਪਕ 50-50, 60-60 ਬੱਚਿਆਂ ਨੂੰ ਪੜ੍ਹਾ ਰਿਹਾ ਹੈ, ਪੰਜ ਪੰਜ ਕਲਾਸਾਂ ਨੂੰ ਪੜ੍ਹਾ ਰਿਹਾ ਹੈ, ਉਹਦੇ ਕੋਲ ਅੱਗੇ ਨਰਸਰੀ ਕਲਾਸ ਵੀ ਆ ਚੁੱਕੀ ਹੈਗੀ ਹੈ। ਜੇਕਰ ਇੱਕ ਅਧਿਆਪਕ ਬੱਚਿਆਂ ਤੋਂ ਇੰਨੀ ਦੂਰ ਰਹੇਗਾ ਤਾਂ ਤੁਸੀਂ ਆਪਣੇ ਆਪ ਸੋਚੋ ਵੀ ਕਿਆ ਉਹ ਬੱਚੇ ਐਜੂਕੇਸ਼ਨ ਦਾ ਉਹ ਲੈਵਲ ਟੱਚ ਕਰ ਲੈਣਗੇ ਜੋ ਉਹਦੇ ਮਾਪੇ ਸੋਚ ਕੇ ਬੈਠੇ ਆ? ਅਧਿਆਪਕ ਦੁਖੀ ਹਨ। ਅਧਿਆਪਕ ਬਿਲਕੁਲ ਬਾਰ-ਬਾਰ ਇਹ ਬੇਨਤੀ ਕਰ ਰਹੇ ਵੀ ਸਾਨੂੰ ਸਕੂਲਾਂ ਤੋਂ ਕਿਸੇ ਵੀ ਹੋਰ ਕੰਮ ਲਈ ਨਾ ਕੱਢਿਆ ਜਾਏ। ਇਹਦੇ ਉੱਪਰ ਵੀ ਸਰਕਾਰ ਨੂੰ ਬੜੀ ਖੁੱਲ੍ਹ ਦਿਲੀ ਨਾਲ ਸੋਚਣਾ ਪਏਗਾ ਵੀ ਜੇਕਰ ਵਾਕਈ ਅਸੀਂ ਪੰਜਾਬ ਨੂੰ ਐਜੂਕੇਸ਼ਨ ਪੱਖੋਂ ਅਸੀਂ ਬਾਕੀ ਸੂਬਿਆਂ ਦੇ ਬਰਾਬਰ ਕਰਨਾ ਹੈ ਤਾਂ ਸਾਨੂੰ ਅਧਿਆਪਕ ਦਾ ਸਕੂਲ ਵਿੱਚ ਰੱਖਣਾ ਬਹੁਤ ਜ਼ਰੂਰੀ ਹੈਗਾ ਹੈ।
ਪ੍ਰੈਸ ਦੇ ਮਾਧਿਅਮ ਨਾਲ ਹੀ ਚੀਫ ਸੈਕਟਰੀ ਪੰਜਾਬ ਨੂੰ ਕੀ ਬੇਨਤੀ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ? ਕਿਉਂਕਿ ਜਿਹੜੇ ਤੁਹਾਡੇ ਪ੍ਰਾਇਮਰੀ ਤੇ ਸਰਕਾਰੀ ਸਕੂਲ ਨੇ ਜਿਹੜੇ, ਉੱਥੇ ਅਕਸਰ ਗਰੀਬਾਂ ਦੇ ਬੱਚੇ ਪੜ੍ਹਦੇ ਨੇ ਔਰ ਗਰੀਬ ਜਿਹੜੇ ਦਿਹਾਤ ਦੇ ਨਾਲ ਜੁੜੇ ਹੋਏ ਨੇ, ਮਜ਼ਦੂਰਾਂ ਦੇ ਬੱਚੇ ਪੜ੍ਹਦੇ ਨੇ। ਮੈਂ ਜੇਕਰ ਕਹਾਂ ਇਸ ਤੋਂ ਅੱਗੇ ਜਾ ਕੇ ਅੱਜ ਹੜ੍ਹਾਂ ਦੀ ਮਾਰ ਪਈ ਆ, ਫਿਰ ਕੋਈ ਹੋਰ ਮਾਰ ਪਈ ਆ, ਫਿਰ ਕੋਈ ਹੋਰ ਡਿਊਟੀ ਆ ਜਾਂਦੀ ਆ, ਤੇ ਜਿਹਦੇ ਘਰ ਅੱਗੇ 100 ਸਾਲ ਦਾ ਗੈਪ ਪੈ ਗਿਆ ਤੇ ਬੱਚਾ ਜਿਹੜਾ ਵਾ ਉਹਨੂੰ ਕੋਈ ਪੜ੍ਹਾਉਣ ਵਾਲਾ ਕੋਈ ਨਹੀਂ ਹੈਗਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਚੀਫ ਸੈਕਟਰੀ ਪੰਜਾਬ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਸਕੂਲਾਂ ਦੇ ਵਿੱਚ ਕਿਸੇ ਵੀ ਕੰਡੀਸ਼ਨ ਦੇ ਵਿੱਚ ਅਧਿਆਪਕ ਨੂੰ ਬੱਚਿਆਂ ਤੋਂ ਦੂਰ ਨਹੀਂ ਕੀਤਾ ਜਾਏ, ਨੰਬਰ 1। ਨੰਬਰ 2, ਜਿਹੜੀ ਸਾਡਾ ਐਜੂਕੇਸ਼ਨ ਸਿਸਟਮ ਹੈ ਇਹਨੂੰ ਹੋਰ ਸਟਰੋਂਗ ਕਰਨ ਦੀ ਜ਼ਰੂਰਤ ਹੈਗੀ ਹੈ। ਇਨਫਰਾਸਟ੍ਰਕਚਰ ਹੀ ਇਕੱਲਾ ਨਹੀਂ ਹੁੰਦਾ, ਇੱਕ ਸਿਲੇਬਸ ਵੀ ਬਹੁਤ ਮੈਟਰ ਕਰਦਾ ਹੈ ਬੱਚਿਆਂ ਨੂੰ ਅੱਗੇ ਲੈ ਕੇ ਜਾਣ ਦੇ ਲਈ। ਤੀਸਰੀ ਗੱਲ ਇਹ ਹੈਗੀ ਹੈ ਵੀ ਅਸੀਂ ਬਾਬਾ ਸਾਹਿਬ ਅੰਬੇਡਕਰ ਦੇ ਮਿਸ਼ਨ ਨਾਲ ਚੱਲਣ ਵਾਲੀ ਇਹ ਜਥੇਬੰਦੀ ਹੈਗੀ ਹੈ ਔਰ ਬਾਬਾ ਸਾਹਿਬ ਅੰਬੇਡਕਰ ਜੋ ਕਿ ਭਾਰਤ ਦੇ ਸੰਵਿਧਾਨ ਨਿਰਮਾਤਾ ਹੈ, ਜਿਹੜੇ ਪੂਰੀ ਦੁਨੀਆ ਦੇ ਵਿੱਚ ਵਿਖਿਆਤ ਹੈਗੇ ਆ ਕਿ ਉਹਨਾਂ ਵਰਗਾ ਵਿਦਵਾਨ ਕੋਈ ਨਹੀਂ ਹੈਗਾ, ਉਹਨਾਂ ਨੇ ਜਦੋਂ ਇਹ ਗੱਲ ਕਹਿ ਦਿੱਤੀ ਵੀ ਸਿੱਖਿਆ ਉਹ ਸ਼ੇਰਨੀ ਦਾ ਦੁੱਧ ਹੈ, ਜੋ ਪੀਏਗਾ ਉਹ ਦਹਾੜੇਗਾ। ਜਦੋਂ ਇਹ ਗੱਲ ਉਹ ਕਹਿੰਦੇ ਹਨ, ਲੋਕਾਂ ਨੂੰ ਕਹਿੰਦੇ ਹਨ ਵੀ ਤੁਸੀਂ ਇੱਕ ਰੋਟੀ ਚਾਹੇ ਘੱਟ ਖਾ ਲਓ ਪਰ ਆਪਣੇ ਬੱਚਿਆਂ ਨੂੰ ਸਿੱਖਿਅਤ ਜ਼ਰੂਰ ਕਰੋ, ਲੋਕੀ ਤਿਆਰ ਹੈਗੇ ਆ ਆਪਣੇ ਬੱਚਿਆਂ ਨੂੰ ਸਿੱਖਿਅਤ ਕਰਨ ਲਈ, ਲੋਕ ਤਾਂ ਤਿਆਰ ਹੈਗੇ ਆ, ਬਟ ਉਹਨੇ ਸਰਕਾਰ ਦੀ ਜ਼ਿੰਮੇਵਾਰੀ ਹੈਗੀ ਆ ਵੀ ਕਿਆ ਉਹ ਸਾਰੀਆਂ ਫੈਸਿਲਿਟੀਜ਼ ਉਹਨਾਂ ਬੱਚਿਆਂ ਨੂੰ ਦੇ ਪਾ ਰਹੇ ਹਨ ਜਿਨ੍ਹਾਂ ਦੇ ਨਾਲ ਬੱਚੇ ਆਪਣੇ ਆਪ ਨੂੰ ਅਪਲਿਫਟ ਕਰ ਸਕਣ ਤੇ ਹਰ ਇੱਕ ਗਰੀਬ ਪਰਿਵਾਰ ਦੇ ਵਿੱਚ ਵੀ ਇੱਕ ਅਫਸਰ ਪੈਦਾ ਹੋ ਸਕੇ।
ਮੇਰਾ ਲਾਸਟ ਕੁਐਸਚਨ ਹੈ ਕਿ ਅਕਸਰ ਸਟੇਜ ਦੇ ਉੱਤੇ ਬਾਬਾ ਸਾਹਿਬ ਦੇ, ਅੰਬੇਦਕਰ ਸਾਹਿਬ ਦੀ ਸਟੇਜ ਤੇ ਸਿਧਾਂਤ ਦੀ ਗੱਲ ਕੀਤੀ ਜਾਂਦੀ ਆ, ਅਬਰਾਹਮ ਲਿੰਕਨ ਦੇ ਸਿਧਾਂਤ ਦੀ ਗੱਲ ਕੀਤੀ ਜਾਂਦੀ ਹੈ, ਪਰ ਜਿੱਥੇ ਦੇਸ਼ ਦੇ ਅੰਦਰ ਇੱਕ ਧਰਮ ਦਾ ਟੀਕਾ ਲੱਗ ਜੇ, ਇਹ ਕਿੱਥੇ ਤੱਕ ਦੀ ਵਾਜਬ ਗੱਲ ਹੈ?
ਦੇਖੋ ਸਰ, ਧਰਮ ਇੱਕ ਅਜਿਹਾ ਇਸ਼ੂ ਹੈਗਾ ਹੈ ਜਿੱਥੇ ਤੁਸੀਂ ਦੋ ਧਾਰੀ ਹਥਿਆਰ ਹੈਗਾ ਹੈ, ਜਾਂ ਜੇ ਇਹ ਸਹੀ ਅਰਥਾਂ 'ਚ ਲਾਗੂ ਹੋਏਗਾ ਧਰਮ, ਧਰਮ ਉਹੀ ਮੈਂ ਧਰਮ ਮੰਨਦਾ ਜਿਹੜਾ ਹਰ ਇੱਕ ਨੂੰ ਬਰਾਬਰਤਾ ਦਾ ਅਧਿਕਾਰ ਦਿੰਦਾ ਹੈ, ਜਿਹੜਾ ਹਰ ਇੱਕ ਨੂੰ ਬਰਾਬਰ ਮੰਨਦਾ ਹੈ। ਬਾਬਾ ਸਾਹਿਬ ਨੇ ਜੋ ਸਾਨੂੰ ਧਰਮ ਦੀ ਪਰਿਭਾਸ਼ਾ ਦਿੱਤੀ ਹੈ, ਉਹ ਕਹਿੰਦੇ ਜਿਹੜਾ ਧਰਮ ਇਨਸਾਨ ਨੂੰ ਇਨਸਾਨ ਨਹੀਂ ਸਮਝਦਾ, ਉਹ ਧਰਮ ਨਹੀਂ ਹੋ ਸਕਦਾ। ਅਸੀਂ ਜਥੇਬੰਦਕ ਤੌਰ ਤੇ ਉਸ ਧਰਮ ਵਿੱਚ ਵਿਸ਼ਵਾਸ ਕਰਦੇ ਹਾਂ ਜਿਹੜਾ ਇਨਸਾਨ ਨੂੰ ਇਨਸਾਨ ਸਮਝੇ। ਸਭ ਤੋਂ ਬੜਾ ਧਰਮ ਇਨਸਾਨੀਅਤ ਦਾ ਧਰਮ ਹੈਗਾ ਹੈ। ਸਾਨੂੰ ਉਹਦੇ ਤੋਂ ਵਿਸ਼ਵਾਸ ਰੱਖਦੇ ਹੋਏ ਸਭ ਦੇ ਵਿਕਾਸ ਲਈ, ਸਭ ਦੇ ਸੰਵਿਧਾਨਿਕ ਹੱਕਾਂ ਦੀ ਰਾਖੀ ਕਰਦੇ ਹੋਏ ਅੱਗੇ ਵਧਣਾ ਚਾਹੀਦਾ ਹੈ।
Thank you, ਧੰਨਵਾਦ। Chardikla Channel ਤੇ ਪ੍ਰੈਸ ਸਕੱਤਰ ਸਾਹਿਬ, ਤੁਸੀਂ ਅੱਜ ਸਾਡੇ ਨਾਲ, ਤੁਹਾਡੇ ਨਾਲ ਗੱਲ ਕਰਾਂਗੇ ਕਿ ਜਿਹੜਾ ਅੱਜ ਤੁਸੀਂ ਇਹ ਪ੍ਰੋਗਰਾਮ ਨਿਯੋਇਆ, ਬਣਾਇਆ, ਇਹਨੂੰ ਕਾਮਯਾਬ ਕਰ ਰਹੇ ਹੋ ਔਰ ਕੀਤਾ ਹੁਣ ਤੱਕ। ਐਸਸੀ ਐਸਟੀ ਯੂਨੀਅਨ ਜਿਹੜੀ ਹੈ ਜ਼ਿਲ੍ਹਾ ਗੁਰਦਾਸਪੁਰ ਦੀ ਅਧਿਆਪਕ ਯੂਨੀਅਨ, ਇਹਦੇ ਵਿੱਚ ਕੀ ਤੁਸੀਂ ਕਮਜ਼ੋਰੀਆਂ ਫੀਲ ਕਰਦੇ ਸੀ, ਕੀ ਕਮੀਆਂ ਫੀਲ ਕਰਦੇ ਸੀ ਕਿ ਤੁਹਾਨੂੰ ਇਹ ਆਪਣੀ ਇੱਕ ਜਥੇਬੰਦੀ ਬਣਾਉਣੀ ਪਈ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ?
ਮੈਂ ਬਮਨ ਕੁਮਾਰ, ਜ਼ਿਲ੍ਹਾ ਪ੍ਰੈਸ ਸਕੱਤਰ, ਐਸਸੀ/ਬੀਸੀ ਅਧਿਆਪਕ ਅਤੇ ਇੰਪਲਾਈ ਯੂਨੀਅਨ ਗੁਰਦਾਸਪੁਰ ਵੱਲੋਂ ਪਹਿਲਾਂ ਤੁਹਾਡੇ ਚੈਨਲ ਧੰਨਵਾਦ ਕਰਦਾ ਵਾਂ ਵੀ ਤੁਸੀਂ ਸਾਡੇ ਕੋਲ ਆਏ ਹੋ। ਦੇਖੋ, ਬਹੁਤ ਲੰਮੇ ਸਮੇਂ ਤੋਂ ਸਾਡੀ ਵਿਭਾਗ ਦੀਆਂ ਸਮੱਸਿਆਵਾਂ, ਚਾਹੇ ਉਹ ਅਧਿਆਪਕ ਨੇ, ਚਾਹੇ ਕੋਈ ਇੰਪਲਾਈ ਆ, ਬਹੁਤ ਸਾਰੀਆਂ ਪ੍ਰਮੋਸ਼ਨਾਂ ਜਾਂ ਬੈਕਲਾਗ ਨਹੀਂ ਹੋ ਰਿਹਾ ਤੇ ਉਹਦੇ ਨੂੰ ਮੁੱਖ ਰੱਖ ਕੇ ਬਹੁਤ ਸਾਰੀਆਂ ਪਿਛਲੇ ਸਮੇਂ ਦਾ ਜੋ ਭਰਤੀਆਂ ਹੋਈਆਂ ਨੇ, ਉਹਦੇ ਵਿੱਚ ਰੋਸਟਰ ਨੁਕਤੇ ਜਿਹੜੇ ਆ ਉਹ ਸਹੀ ਢੰਗ ਨਾਲ ਲਾਗੂ ਨਹੀਂ ਕੀਤੇ ਗਏ। ਉਹਨੂੰ ਮੁੱਖ ਰੱਖ ਕੇ ਯੂਨੀਅਨ ਦੇ ਕਾਫੀ ਸਮਾਂ ਪਹਿਲਾਂ ਖੜੋਤ ਆ ਗਈ ਸੀਗੀ। ਅੱਜ ਖੜੋਤ ਨੂੰ ਮੁੱਖ ਰੱਖ ਕੇ ਸਾਡੇ ਜ਼ਿਲ੍ਹੇ ਲੈਵਲ ਤੇ ਜਿਹੜਾ ਕੇਡਰ ਕੈਂਪ ਆ, ਪੂਨਾ ਪੈਕਟ ਪਲੱਸ ਰਿਜ਼ਰਵੇਸ਼ਨ ਪਾਲਿਸੀ ਤੇ ਲਾਇਆ ਗਿਆ ਵਾ ਕਿ ਸਾਡੇ ਕਿਹੜੇ ਕਿਹੜੇ ਨੁਕਤੇ ਆ ਜਿਹੜੀ ਸਰਕਾਰ ਜਾਂ ਵਿਭਾਗ ਬਹੁਤ ਸਾਰੀਆਂ ਭਰਤੀਆਂ ਕਰਨ ਲੱਗੇ ਉਹਨਾਂ ਨੂੰ ਅਣਗੌਲਿਆ ਕਰ ਦਿੰਦੇ ਆ।
ਪੂਨਾ ਐਕਟ ਦੀ ਕੀਤੀ ਹੈ ਤੁਸੀਂ, ਰਿਜ਼ਰਵੇਸ਼ਨ ਪਾਲਿਸੀ ਦੀ ਗੱਲ ਕੀਤੀ ਹੈਗੀ ਹੈ, ਇਹ ਜਿਹੜੀ ਕਿੰਨਾ ਕੁ ਲੋਕਾਂ ਨੂੰ ਤੁਸੀਂ ਤੁਹਾਡੇ ਟੀਚਰਸ ਦੇ ਉੱਤੇ ਜਿਹੜੀ ਹੈ ਯੂਨੀਅਨ ਦਾ ਗਿਆਨ ਹੈਗਾ, ਕਿਉਂਕਿ ਪੂਨਾ ਐਕਟ ਇੱਕ ਬੜਾ ਮਹਾਨ ਐਕਟ ਤੇ ਖਾਸ ਤੌਰ ਤੇ ਰਿਜ਼ਰਵੇਸ਼ਨ ਐਕਟ ਦੇ ਉੱਤੇ ਬੇਸਿਸ ਹੈਗਾ, ਇਹਦੇ ਬਾਰੇ ਕਿੰਨਾ ਕੁ ਸਮਝਦੇ ਹੋ ਤੁਸੀਂ ਕਿ ਲੋਕਾਂ ਤੱਕ ਅਵੇਅਰਨੈਸ ਹੈਗੀ ਹੈ?
ਦੇਖੋ, ਸਾਡੇ ਜਿਹੜੇ ਪੰਜਾਬ ਪ੍ਰਧਾਨ ਦੁੱਗਾ ਸਾਹਿਬ ਤੇ ਨਾਲ ਸਲਾਣਾ ਸਾਹਿਬ, ਉਹਨਾਂ ਨੇ ਪੂਨਾ ਪੈਕਟ ਦੇ ਲਗਭਗ 800 ਬੰਦੇ ਨੂੰ ਜਿਹੜਾ ਪੂਰਾ ਵਿਸਥਾਰ ਨਾਲ ਪੂਨਾ ਪੈਕਟ ਬਾਰੇ ਜਾਣਕਾਰੀ ਦਿੱਤੀ ਹੈ। ਔਰ ਸਾਡੇ ਸਟੇਟ ਦੇ ਮੁੱਖ ਬੁਲਾਰੇ, ਮੈਂ ਪੰਜਾਬ ਦੇ ਨਾਲ ਨਾਲ ਭਾਰਤ ਦੇ ਵੀ ਕਹਾਂਗਾ, ਭੁਪਿੰਦਰ ਭਾਰਤੀ ਜੀ, ਜਿਨ੍ਹਾਂ ਨੇ ਅੱਜ ਰਿਜ਼ਰਵੇਸ਼ਨ ਪਾਲਿਸੀ ਵਿੱਚ 25 ਡਾਇਰੈਕਟ ਕੋਟਾ ਕਿੱਦਾਂ ਭਰਨਾ, 25% ਜਿਹੜੀ ਪ੍ਰਮੋਸ਼ਨ ਕੋਟਾ ਕਿੱਦਾਂ ਭਰਨਾ, 20% ਪ੍ਰਮੋਸ਼ਨ ਕੋਟਾ ਕਿੱਦਾਂ ਭਰਨਾ, A B C D, ਉਹਦੇ ਨਾਲ ਵਿਸਥਾਰ ਨਾਲ ਗੱਲ ਕੀਤੀ ਗਈ ਆ। ਔਰ ਹਰੇਕ ਅਧਿਆਪਕ ਨੂੰ, ਹਰੇਕ ਇੰਪਲਾਈ ਨੂੰ ਉਹਨਾਂ ਦੇ ਵਿਭਾਗ ਦੀਆਂ ਜਿਹੜੀਆਂ ਸਮੱਸਿਆਵਾਂ ਉਹ ਫੇਸ ਕਰ ਰਹੇ ਆ ਪ੍ਰਮੋਸ਼ਨਾਂ ਨੂੰ ਲੈ ਕੇ, ਉਹਨਾਂ ਬਾਰੇ ਗੱਲ ਕੀਤੀ ਗਈ ਹੈ।
ਜਿਹੜਾ ਤੁਹਾਡੇ ਕੋਲ ਬੈਕਲੌਗ ਦਾ ਅੰਕੜਾ ਆਪਾਂ ਪੇਸ਼ ਕਰ ਰਹੇ ਹਾਂ ਕਿ ਬੈਕਲੌਗ ਦੀ ਪ੍ਰੋਬਲਮ ਹੈ, ਕਿੰਨੀਆਂ ਕੁ ਸਾਡੀ ਜਿਹੜੀਆਂ ਪ੍ਰਿੰਸੀਪਲ ਦੀਆਂ ਪੋਸਟਾਂ ਨੇ, ਵਾਈਸ ਪ੍ਰਿੰਸੀਪਲ ਦੀਆਂ ਪੋਸਟਾਂ ਨੇ, ਡੀਓ ਸਾਹਿਬ ਦੀਆਂ ਪੋਸਟਾਂ ਨੇ, ਡਿਸਟ੍ਰਿਕਟ ਆਫੀਸਰਸ ਦੀਆਂ ਪੋਸਟਾਂ ਨੇ, ਇਹ ਕਿੰਨੀਆਂ ਕੁ ਖਾਲੀਆਂ ਨੇ, ਅਗਰ ਟੈਂਟੇਟਿਵਲੀ ਗੱਲ ਕਰ ਲਈਏ?
ਲਗਭਗ 600 ਤੋਂ ਪਲੱਸ ਪੋਸਟਾਂ ਪ੍ਰਿੰਸੀਪਲ ਦੇ ਖਾਲੀ ਨੇ, ਜਿਹਦੇ ਬਹੁਤ ਸਾਰਾ ਵੱਡੇ ਪੱਧਰ ਤੇ ਬੈਕਲਾਗ ਅੱਜ ਤੱਕ ਪਿਛਲੇ ਲੰਮੇ ਸਮੇਂ ਤੋਂ ਨਹੀਂ ਭਰਿਆ ਗਿਆ। 52 ਪੋਸਟਾਂ ਦਾ ਹੈੱਡ ਮਾਸਟਰ ਪ੍ਰਿੰਸੀਪਲ ਦਾ ਬੈਕਲਾਗ ਨਿਕਲਿਆ, ਉਹ ਵੀ ਅਜੇ ਤੱਕ ਨਹੀਂ ਭਰਿਆ ਗਿਆ। ਸੋ ਆਪਾਂ ਹੁਣ ਆਪਣੀ ਜਥੇਬੰਦੀ ਨੂੰ ਅਪੀਲ ਕਰਦੇ ਹਾਂ ਵਿਭਾਗ ਨੂੰ, ਪੰਜਾਬ ਸਰਕਾਰ ਨੂੰ ਵੀ ਜਲਦੀ ਜਿਹੜੀਆਂ ਪ੍ਰਮੋਸ਼ਨ ਕੀਤੀਆਂ ਜਾਣ ਔਰ ਸਾਡਾ ਬਣਦਾ ਬੈਕਲਾਗ ਜਿਹੜਾ ਵਾ ਉਹ ਜਲਦੀ ਜਲਦੀ ਫਿਲ ਕੀਤਾ ਜਾਵੇ।
ਪ੍ਰਧਾਨ ਜੀ, ਤੁਹਾਡਾ ਸਰਵਿਸ ਦਾ ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਜੁਆਇਨ ਕੀਤੇ?
ਮੈਨੂੰ ਲਗਭਗ 20 ਸਾਲ ਇਸ ਮਹਿਕਮੇ 'ਚ ਜੌਬ ਕਰਦੇ ਹੋ ਗਏ ਨੇ। ਉਹਦੇ ਦੌਰਾਨ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਇੱਕ ਸਾਡਾ ਅਧਿਆਪਕ ਵਰਗ, ਚਾਹੇ ਉਹ ਕਪਲ ਕੇਸ ਆ, ਦੂਰ ਨੌਕਰੀਆਂ ਕਰ ਰਹੇ ਆ, ਜੇਕਰ ਅਧਿਆਪਕ ਦੂਰ ਨੌਕਰੀ ਕਰ ਰਹੇ ਆ ਤੇ ਉਹਨਾਂ ਵਾਸਤੇ ਕਰਨੀ ਬੜੀ ਔਖੀ ਆ। ਤੇ ਮੈਂ ਹੁਣ ਬਦਲੀਆਂ ਹੋਈਆਂ ਨੇ, ਸਾਡੇ ਇੱਕ ਉਹਨਾਂ ਨੇ ਕਾਨੂੰਨ ਬਦਲੀ ਹੋਈ ਆ, ਉਹਦੇ ਹਸਬੰਡ ਜਿਹੜੇ ਆ ਚੰਡੀਗੜ੍ਹ ਜੌਬ ਕਰ ਰਹੇ ਆ ਤੇ ਉਹ 15 ਸਾਲ ਤੋਂ ਉਹਦੀ ਵਾਈਫ ਦੇ ਜੌਬ ਕਰ ਰਹੀ ਹੈ ਕਾਨੂੰਨ ਬਲਾਕ ਦੇ, ਹੁਣ ਉਹਦੀ ਬਦਲੀ ਹੋ ਗਈ ਆ, ਉਹ ਸਿੰਗੜੀ ਹੋ ਗਏ, ਉਹਨੂੰ ਰਿਲੀਵ ਨਹੀਂ ਕੀਤਾ ਜਾ ਰਿਹਾ। ਸੋ ਇਹੋ ਜਿਹੀ ਸਮੱਸਿਆਵਾਂ ਜਿਹੜੀਆਂ ਸਾਡੇ ਅਧਿਆਪਕ ਵਰਗ, ਖਾਸ ਕਰ ਲੇਡੀਜ਼ ਟੀਚਰ ਫੇਸ ਕਰ ਰਹੇ ਆ, ਇਹਦਾ ਜਲਦੀ ਜਿਹੜਾ ਮਿਲ ਕੇ ਡੀਪੀ ਹੱਲ ਕੀਤਾ ਜਾਊਗਾ।
ਮਤਲਬ ਕਿ ਖਾਸ ਤੌਰ ਤੇ ਕਿਹਾ ਜਾ ਸਕਦਾ ਐਸਸੀ ਐਸਟੀ ਯੂਨੀਅਨ ਬਣਾਉਣ ਦੀ ਇਹਨਾਂ ਮੁੱਦਿਆਂ ਦੇ ਖਾਸ ਕੇ ਜਿੱਥੇ ਐਸਸੀ ਵਰਗ ਦੇ ਨਾਲ ਸੰਬੰਧਿਤ ਲੋਕ ਨੇ ਉਹ ਖਰਾਬ ਹੁੰਦੇ ਨੇ, ਉਹਨਾਂ ਨੂੰ ਇਨਸਾਫ ਨਹੀਂ ਮਿਲਦਾ।
ਹਾਂਜੀ, ਦੇਖੋ, ਜਿਹੜੇ ਸਾਡੇ ਸਮਾਜ ਦੇ ਪ੍ਰਮੋਸ਼ਨਾਂ ਨੇ ਤੇ ਉਹਦੇ ਵਿੱਚ ਜਿਹੜਾ ਸਾਡਾ ਬੈਕਲਾਗ ਪਿਛਲੇ ਲੰਮੇ ਸਮੇਂ ਦੱਬਿਆ ਆ ਰਿਹਾ, ਔਰ ਜੇ ਭਰਦੇ ਵੀ ਆ ਤੇ ਬਹੁਤ ਘੱਟ ਪੋਸਟਾਂ ਭਰਦੇ ਆ ਔਰ ਪ੍ਰੋਪਰ ਰੋਸਟਰ ਲਾਗੂ ਨਹੀਂ ਕਰਦੇ। ਸੋ ਮੈਂ ਜ਼ਿਲ੍ਹਾ ਗੁਰਦਾਸਪੁਰ ਦੇ ਜਿਹੜੇ ਸਾਡੇ ਜਿੰਨੇ ਵਿਭਾਗ ਆ ਉਹਨਾਂ ਦੇ ਮੁਖੀਆਂ ਨੂੰ ਬੇਨਤੀ ਕਰਦਾ ਵੀ ਜਲਦੀ ਪ੍ਰਮੋਸ਼ਨਾਂ ਕਰਨੀਆਂ ਨੇ, ਉਹਦੇ ਸਾਰੇ ਨੁਕਤੇ ਜਿਹੜੇ ਆ ਪ੍ਰੋਪਰ ਫਾਲੋ ਕੀਤੇ ਜਾਣ।
ਜਿਸ ਤਰ੍ਹਾਂ ਪ੍ਰੈਸ ਸਕੱਤਰ ਸਾਹਿਬ ਤੁਸੀਂ ਦੱਸਿਆ ਕਿ ਤੁਹਾਡੀ 20 ਸਾਲ ਦੀ ਸਰਵਿਸ ਹੋ ਗਈ ਹੈ, 20 ਸਾਲ ਦੀ ਸਰਵਿਸ ਦੇ ਵਿੱਚ ਤੁਸੀਂ ਸਾਰੀਆਂ ਸਰਕਾਰਾਂ ਨੂੰ ਦੇਖਿਆ ਹੀ ਆ, ਤੇ ਉਹਦੇ ਦੌਰਾਨ ਕਿਸੇ ਵੀ ਸਰਕਾਰ ਨੇ ਕੋਈ ਸ਼ਲਾਘਾਯੋਗ ਕਦਮ ਨਹੀਂ ਚੁੱਕਿਆ ਇਸ ਬਾਰੇ?
ਦੇਖੋ, ਮੈਂ ਦੇਖਦਾ ਵਾਂ ਵੀ ਸਰਕਾਰਾਂ ਚਾਹੇ ਤਾਂ ਜਿਹੜੀ ਵੀ ਸਰਕਾਰ ਪਿੱਛੇ ਰਾਜ ਕਰ ਗਈ ਹੈ ਜਾਂ ਕਰ ਰਹੀ ਆ, ਜਿਹੜਾ ਮੇਨ ਸਾਡਾ ਹੈਗਾ ਫੋਕਸ ਕਿ ਆਪਾਂ ਜਿਹੜਾ ਐਸਸੀ ਵਰਗ ਆ ਜਾਂ ਬੀਸੀ ਵਰਗ ਆ, ਉਹਨਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਪ੍ਰਮੋਸ਼ਨਾਂ ਨੇ ਜਾਂ ਸਾਡੀ ਸਿੱਧੀ ਭਰਤੀ ਆ, ਡਾਇਰੈਕਟ ਭਰਤੀ ਤੇ ਉਹਨਾਂ ਨੂੰ ਅਣਗੌਲਿਆ ਕੀਤਾ ਜਾਂਦਾ। ਔਰ ਜੇਕਰ ਆਪਾਂ ਬਹੁਤ ਸਾਰੇ ਲੋਕਾਂ ਨੂੰ ਇਹੋ ਲੱਗਦਾ ਕਿ ਸਾਡੇ ਕੋਲ ਹੋਣਾ ਬੀਸੀ ਦਾ ਕਰੀਮੀ ਲੇਅਰ ਤੇ ਬੀਸੀ ਆ ਗਿਆ, ਜਿਹੜੇ ਬੱਚੇ ਦੇ ਫਾਦਰ ਜਾਂ ਮਦਰ ਜੌਬ ਕਰਦੇ ਆ ਤੇ ਜੇ ਉਹਨਾਂ ਦੀ ਐਗਰੀਕਲਚਰ ਇਨਕਮ ਦੋਨੋਂ ਕਰ ਰਹੀ ਹੈ, ਉਸ ਤੋਂ ਬਾਅਦ ਉਹਨਾਂ ਦੀ ਇਨਕਮ ਵੱਧ ਵੱਧ ਫੇਰ ਉਹ ਬੀਸੀ ਕਰੀਮੀ ਲੇਅਰ ਤੇ ਆਉਂਦੇ ਆ। ਪਰ ਸਾਡੇ ਲੋਕਾਂ ਨੂੰ ਇਹ ਅਵੇਅਰਨੈਸ ਆਇਆ ਨਹੀਂ ਆ। ਉਹਦੇ ਬਾਰੇ ਜਿਹੜੇ ਆ ਸਾਡਾ ਜਿਹੜਾ ਜਥੇਬੰਦੀ ਆ ਉਹ ਕੰਮ ਕਰ ਰਹੀ ਆ। ਆਉਣ ਵਾਲੇ ਯੂਥ ਨੂੰ, ਆਉਣ ਵਾਲੇ ਸਾਡੀ ਪੀੜ੍ਹੀ ਨੂੰ ਗਾਈਡ ਕੀਤਾ ਜਾਊਗਾ ਵੀ ਆਪਾਂ ਆਪਣੇ ਹੱਕ ਕਿੱਦਾਂ ਲੈਣੇ।
ਪ੍ਰੈਸ ਸਕੱਤਰ ਸਾਹਿਬ, ਤੁਹਾਡੀ ਨੌਲੇਜ ਦੇ ਵਿੱਚ ਇੱਕ ਗੱਲ ਹੋਰ ਆਈ ਹੋਏਗੀ ਕਿ ਜਿੰਨੇ ਤੁਹਾਡੇ ਸਰਕਾਰੀ ਸਕੂਲ ਨੇ, ਅਗਰ ਉਹਨਾਂ ਅੰਕੜਾ ਦੇਖਿਆ ਜਾਈਏ ਤੇ ਉੱਥੇ ਅਕਸਰ ਗਰੀਬਾਂ ਦੇ ਬੱਚੇ ਪੜ੍ਹਨ ਆਉਂਦੇ ਨੇ, ਤੇ ਜਿਹੜੇ ਗਰੀਬਾਂ ਦੇ ਬੱਚੇ ਪੜ੍ਹਨ ਆਉਂਦੇ ਨੇ ਤੇ ਤੁਹਾਡੇ ਟੀਚਰਸ ਦੀ ਜਿਹੜੀ ਡਿਊਟੀ ਹੈਗੀ ਆ ਹੋਰ ਹੋਰ ਕੰਮਾਂ ਤੇ ਲਗਾਈ ਜਾਂਦੀ ਹੈਗੀ ਆ, ਜਦ ਕਿ ਟੀਚਰ ਨੂੰ ਤੇ ਦੂਸਰੇ ਪਾਸੇ ਲਗਾਇਆ ਨਹੀਂ ਜਾ ਸਕਦਾ।
ਤੇ ਹੁਣ ਜਿੱਦਾਂ ਹੜ੍ਹ ਆਏ ਸੀ ਪੰਜਾਬ ਦੇ ਅੰਦਰ, ਉਦੋਂ ਵੀ ਸਕੂਲ ਸਫਰ ਕਰ ਰਹੇ ਸੀਗੇ। ਹੁਣ ਕੋਈ ਹੋਰ ਪੋਲੀਟੀਕਲ ਪ੍ਰੋਗਰਾਮ ਆ ਜਾਣਾ ਜਾਂ ਇਲੈਕਸ਼ਨ ਆ ਜਾਣਾ, ਫਿਰ ਮਾਸਟਰ ਉੱਧਰ ਲਗਾ ਦਿੱਤੇ ਜਾਣੇ, ਤੇ ਉਹ ਬੱਚਿਆਂ ਦਾ ਨੁਕਸਾਨ ਕਿੰਨਾ ਹੋਏਗਾ?
ਦੇਖੋ, ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ ਕਿ ਬਹੁਤ ਲੰਮੇ ਸਮੇਂ ਤੋਂ ਵਿਭਾਗ ਦੇ ਬਹੁਤ ਸਾਰੀਆਂ ਪੋਸਟਾਂ ਹਰ ਪ੍ਰਾਇਮਰੀ ਦੇ ਸਿੰਗਲ ਟੀਚਰ ਸਕੂਲ ਨੇ, ਕੱਲਾ ਕੱਲਾ ਅਧਿਆਪਕ ਕੰਮ ਕਰ ਰਿਹਾ, ਛੇ ਛੇ ਜਮਾਤਾਂ ਨੂੰ ਪੜ੍ਹਾ ਰਿਹਾ, ਬਹੁਤ ਵੱਡੀ ਸਮੱਸਿਆ ਵਾ। ਆਹ ਹੁਣ ਪਿੱਛੇ ਹੜ੍ਹਾਂ ਦੀ ਮਾਰ ਆਈ ਆ, ਬਹੁਤ ਸਾਰੇ ਸਕੂਲਾਂ ਦੀ ਬਿਲਡਿੰਗਾਂ ਦਾ ਲਾਸ ਹੋ ਗਿਆ, ਸਮਾਨ ਦਾ ਲਾਸ ਹੋ ਗਿਆ। ਸੋ ਉਹਦੇ ਬਾਰੇ ਮੈਂ ਵਿਭਾਗ ਨੂੰ ਬੇਨਤੀ ਕਰਾਂਗਾ, ਸਾਡੇ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਗੁਰਦਾਸਪੁਰ ਜਾਂ ਡੀਪੀਆਈ ਸਾਹਿਬ ਜਾਂ ਡਾਇਰੈਕਟਰ ਸਾਹਿਬ, ਉਹ ਜਲਦੀ ਇਹਨਾਂ ਸਕੂਲਾਂ ਦੇ ਜਿਹੜੇ ਖਾਲੀ ਪਈਆਂ ਪੋਸਟਾਂ ਉਹਨੂੰ ਭਰਨ, ਤਾਂ ਜੋ ਲੋਕਾਂ ਨੂੰ ਆਪਾਂ ਵਧੀਆ ਸਿੱਖਿਆ, ਜਿਹੜੀ ਐਜੂਕੇਸ਼ਨ ਆਪਾਂ ਪ੍ਰੋਵਾਈਡ ਕਰ ਸਕੀਏ।
ਚੀਫ ਸੈਕਟਰੀ ਪੰਜਾਬ ਨੂੰ ਆਪ ਜੀ ਕੀ ਬੇਨਤੀ ਕਰਨਾ ਚਾਹੋਗੇ ਕਿ ਜਿਹੜੇ ਪੰਜਾਬ ਦੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਅਧਿਆਪਕ ਘੱਟ ਨੇ, ਫਿਰ ਵੀ ਉੱਥੇ ਬੱਚੇ ਜਿਹੜੇ ਆ ਹੜ੍ਹਾਂ ਦੇ ਦੌਰਾਨ ਜਿਹੜੇ ਆ ਸਕੂਲ ਬੰਦ ਰਹੇ ਨੇ ਤੇ ਡਿਊਟੀਆਂ ਮਾਸਟਰਾਂ ਦੀਆਂ ਕਿਤੇ ਹੋਰ ਲਗਾਈਆਂ ਜਾ ਰਹੀਆਂ ਨੇ, ਤੇ ਉਹ ਕੀ ਵਾਜਬ ਗੱਲ ਹੈ?
ਦੇਖੋ, ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹੈਗਾ ਕਿ ਜੇ ਸਾਡੇ ਟੀਚਰ ਆ ਉਹਨੂੰ ਸਿਰਫ ਪੜ੍ਹਾਉਣ ਦਾ ਕੰਮ ਕੀਤਾ ਜਾਵੇ, ਕਿਉਂਕਿ ਜਿਹੜੀ ਮੇਨ ਸਾਡੀ ਜ਼ਿੰਮੇਵਾਰੀ ਆ, ਉਹ ਬੱਚਿਆਂ ਨੂੰ ਵਧੀਆ ਸਿੱਖਿਆ ਮੁਹੱਈਆ ਕਰਾਉਣ ਦੀ ਆ। ਸੋ ਮੈਂ ਵਿਭਾਗ ਨੂੰ ਅਪੀਲ ਕਰਦਾ ਵਾਂ ਕਿ ਜਿਹੜੀਆਂ ਬੇਲੋੜੇ ਡਿਊਟੀਆਂ ਨੇ ਉਹਨਾਂ ਨੂੰ ਟੀਚਰ ਨੂੰ ਵੇਖ ਦਿੱਤਾ ਜਾਵੇ ਔਰ ਟੀਚਰ ਨੂੰ ਸਕੂਲ ਦੇ ਪੜ੍ਹਾਉਣ ਦਿੱਤਾ ਜਾਵੇ।
ਧੰਨਵਾਦ।